ਇਕ ਕੋਈ ਨਿੱਜੀ ਪ੍ਰੋਗਰਾਮ ਸੀ ਪਰ ਜਿਵੇਂ ਤੁਸੀਂ ਗੱਲ ਕਰ ਰਹੇ ਹੋ ਅੱਜ ਪੰਜਾਬ ਦੇ ਜਿਹੜੇ ਹਾਲਾਤਾਂ ਦੀ ਗੱਲ ਆ ਉਹ ਤਾਂ ਬਹੁਤ بڑا ਨਗਾਰਾ ਜਿਹੜਾ ਆਇਆ ਪਿਆ ਹਰਾਨਗੀ ਦੀ ਗੱਲ ਉਦੋਂ ਹੁੰਦੀ ਆ ਵੀ ਜਦੋਂ ਅੱਜ ਸਾਡੇ ਪਵਿੱਤਰ ਸਥਾਨ ਦਰਬਾਰ ਸਾਹਿਬ ਜੀ ਉਹਨਾਂ ਦੇ ਉੱਤੇ ਵੀ ਕੋਈ ਈਮੇਲ ਭੇਜੀ ਜਾਂਦਾ ਕੀ ਕਰੀ ਜਾਂਦਾ ਉਦੋਂ ਬਾਅਦ ਕੋਈ ਵਿਸ਼ਵਾਸ ਦਿਵਾਉਣ ਵਾਲੀ ਗੱਲ ਸਰਕਾਰ ਵੱਲੋਂ ਹੋ ਨਹੀਂ ਰਹੀ ਪਰ ਮੈਂ ਇਹ ਜ਼ਰੂਰ ਗੱਲ ਕਹਿ ਸਕਦਾ ਵੀ ਸਾਡੇ ਜਿਹੜੇ ਸ਼ਕਤੀ ਦੇ ਕੇਂਦਰ ਨੇ ਜਿੱਥੋਂ ਤਾਕਤ ਮਿਲਦੀ ਹੈ ਗੁਰੂ ਨੂੰ ਇੱਥੇ ਕਿਸੇ ਦੀ ਵੀ ਕੋਈ ਹਿੰਮਤ ਨਹੀਂ ਕਿਸੇ ਦੀ ਕੋਈ ਤਾਕਤ ਨਹੀਂ ਵੀ ਉਹ ਇਹ ਜੀ ਕੋਈ ਗੱਲ ਕਰ ਜਵੇ ਇਹ ਜਿਹੜੀਆਂ ਵੀ ਕੋਈ ਇਹ ਜੀਆਂ ਗੱਲਾਂ ਲਿਖਦਾ ਉਹ ਸਿਰਫ ਤੇ ਸਿਰਫ ਜਿਹੜਾ ਅਬਨਾਰਮਲ ਆਦਮੀ ਹੋ ਸਕਦਾ ਕੋਈ ਹੋਰ ਐਸਾ ਬਿਮਾਰ ਆਦਮੀ ਹੋ ਸਕਦਾ ਪਰ ਕੋਈ ਵੀ ਐਸੀ ਸ਼ਕਤੀ ਨਹੀਂ ਗਈ ਜਿਹੜੀ ਕਿ ਸਾਡੇ ਦਰਬਾਰ ਸਾਹਿਬ ਤੱਕ ਕੋਈ ਪਹੁੰਚ ਕਰ ਸਕੇ ਕੋਈ ਹਮਲਾ ਕਰ ਸਕੇ ਇਹ ਮਤਲਬ ਅੰਦਰੋਂ ਇੱਕ ਸਾਰਿਆਂ ਦਾ ਵਿਸ਼ਵਾਸ ਹੈ ਇੱਕ ਭਰੋਸਾ ਹੈ ਪਰ ਜਿਹੜਾ ਵੀ ਜੇ ਵੀ ਕਿਸੇ ਨੇ ਕਿਉਂਕਿ ਲੋਕਾਂ ਦੇ ਵਿੱਚ ਜੇ ਤੁਸੀਂ ਸੋਚੋ ਵੀ ਉੱਥੇ ਜਾਣ ਤੋਂ ਕੋਈ ਆਸਤਾ ਜਾਂ ਕਿ ਕੋਈ ਜਾਣ ਤੋਂ ਉੱਥੇ ਡਰੂਗਾ ਕਿਉਂਕਿ ਜਿਹੜਾ ਸਾਹ ਨੇ ਉਹ ਤਾਂ ਗੁਰੂ ਦੇ ਦਿੱਤੇ ਹੋਏ ਆ ਤੇ ਉੱਥੇ ਕੋਈ ਬੰਬ ਦੇ ਚਲਾ ਕੇ ਜਾਂ ਇਹੋ ਜੀ ਕੋਈ ਗੱਲ ਕਰਕੇ ਕਿਸੇ ਨੂੰ ਕੋਈ ਆਸਤਾ ਚ ਰੋਕ ਸਕਦਾ ਬਿਲਕੁਲ ਨਹੀਂ ਹਾਂ ਜਿਹੜਾ ਇਹੋ ਜਿਹਾ ਕੋਈ ਬੰਦਾ ਹੈ ਉਹ ਗੱਲ ਮੂਰੇ ਜ਼ਰੂਰ ਆ ਜਾਣੀ ਚਾਹੀਦੀ ਹੈ ਕਿਉਂਕਿ ਕਈ ਦਿਨ ਹੋ ਗਏ ਕਈ 4-5 ਵਾਰ ਉਹ ਮੇਲ ਕੁਝ ਚੀਜ਼ਾਂ ਜਿਹੜੀਆਂ ਸਾਹਮਣੇ ਸ਼ਾਇਦ ਮੀਡੀਆ ਦੇ ਮੂਹਰੇ ਆ ਰਹੀਆਂ ਵੀ ਪਤਾ ਲੱਗਿਆ ਹੈ ਪਰ ਇਹ ਗੱਲਾਂ ਬਾਲੀਆਂ ਕਿਸੇ ਤਰੀਕੇ ਨਾਲ ਮੈਂ ਇਹ ਨਹੀਂ ਕਹਿੰਦਾ ਇਹ ਏਜੰਸੀਆਂ ਤੱਕ ਜਾਂ ਪੁਲਿਸ ਤੱਕ ਰਹਿਣੀਆਂ ਚਾਹੀਦੀਆਂ ਬਾਲਾ ਇਹਨੂੰ ਲੋਕਾਂ ਚ ਲਿਆ ਕੇ ਇੱਕ ਡਰ ਦਾ ਮਾਹੌਲ ਪੈਦਾ ਹੈ ਜਿਹੜਾ ਉਹ ਵੀ ਨਹੀਂ ਹੋਣਾ ਚਾਹੀਦਾ। ਰਾਹੁਲ ਗਾਂਧੀ ਜੀ ਦਾ ਇੱਕ ਬਿਆਨ ਆਇਆ ਕਿ ਮੇਰੇ ਜ ਬਾਡਰਾ ਸਾਹਿਬ ਹੈ ਚੀਚਾ ਜੀ ਵੀ ਉਹਨਾਂ ਨੂੰ ਮੋਦੀ ਸਰਕਾਰ ਤੰਗ ਕਰ ਰਹੀ ਹੈ ਔਰ ਉਸ ਤੋਂ ਇਲਾਵਾ ਜਿਹੜੇ ਭਾ ਪੰਜਾਬ ਦੇ ਜਾਣੂ ਸੁਭੇਸ਼ ਭਗੇਲ ਜੀ ਉਹਨਾਂ ਦੇ ਬੇਟੇ ਨੇ ਘਰ ਗਿਆ ਜੀ 18 ਨੇ ਰੇਡ ਕੀਤੀ ਉਹਨਾਂ ਕਹਿੰਦੇ ਕਿ ਕਾਂਗਰਸ ਪਾਰਟੀ ਨੂੰ ਟਾਰਗੇਟ ਕੀਤਾ ਜਾ ਰਿਹਾ ਮੋਦੀ ਸਰਕਾਰ ਨੂੰ। ਦੇਖੋ ਮੈਂ ਸਮਝਦਾ ਜੇ ਮੈਨੂੰ ਤੁਸੀਂ ਸੱਚੀ ਗੱਲ ਪੁੱਛੋ ਤਾਂ 14 ਦੀ ਮੋਦੀ ਸਾਹਿਬ ਦੀ ਸਰਕਾਰ ਆਈ ਹੈ। ਜਿਹੜੇ ਕਾਂਗਰਸ ਦੇ ਜਿਹ ਗਾਂਧੀ ਪਰਿਵਾਰ ਦੇ ਜਿਹੜੇ ਜਵਾਈ ਰਾਜਾ ਨੇ ਗਵਾਧਰਾ ਸਾਹਿਬ 14 ਤੋਂ ਅੱਜ ਕਿੰਨੇ ਹੋ ਗਏ 25 ਅੱਜ 11 ਸਾਲ ਹੋ ਗਏ ਉਹਨਾਂ ਦੇ ਉੱਤੇ ਇਸੇ ਕਰਕੇ ਵੀ ਕੋਈ ਇਹ ਨਾ ਕਹਿ ਦੇਵੇ ਕਿੰਤੂ ਬ੍ਰਿੰਤੂ ਨਾ ਕੋਈ ਖੜਾ ਕਰੇ ਲਗਾਤਾਰ ਏਜੰਸੀਆਂ ਇਨਕੁਆਰੀਆਂ ਕਰ ਰਹੀਆਂ ਲਗਾਤਾਰ ਛਾਣਮੀਨ ਕਰ ਰਹੀਆਂ ਤੇ ਹੁਣ ਉਹ ਜਿਹੜੀ ਪੂਰੀ ਤਿਆਰ ਕਰਕੇ ਉਹ ਹੁਣ ਫਾਈਲ ਆ ਜਿਹੜੀ ਉਹ ਕੋਰਟ ਚ ਚਲੇ ਜਾਊਗੀ ਜੇ ਕੋਈ ਐਸੀ ਗੱਲ ਹੁੰਦੀ ਤਾਂ ਭਾਈ ਸਾਹਿਬ 14 ਚੀ ਵਾਡਰਾ ਸਾਹਿਬ ਜੇਲ੍ਹ ਚ ਸਿੱਟੇ ਹੁੰਦੇ ਜੇ ਕੋਈ ਐਸੀ ਗੱਲ ਹੁੰਦੀ ਸਰਕਾਰ ਨੇ ਪੱਖਪਾਤ ਕਰਨ ਨਹੀਂ ਹੁੰਦੀ ਤਾਂ ਫੇਰ ਵਾਡਰਾ ਸਾਹਿਬ ਹੁਣ ਨੂੰ ਬਾਹਰ ਨਾ ਫੇਰ ਸਕਦੇ ਹੋਏ ਦੁਨੀਆ ਦੇ ਹਰ ਮੁਲਕ ਚ ਉਹਨਾਂ ਦੀ ਜਾਇਦਾਦ ਆ ਮੈਂ ਕਹਿ ਸਕਦਾ ਵੀ ਕੋਈ ਐਸਾ ਮੁਲਕ ਦਾ ਕੋਨਾ ਨਹੀਂ ਐਸਾ ਕੋਈ ਸ਼ਹਿਰ ਨਹੀਂ ਜਿੱਥੇ ਵਾਡਰਾ ਦਾ ਘਰ ਨਾ ਹੋਵੇ ਜਿੱਥੇ ਵਾਰਡਾ ਦੀ ਜ਼ਮੀਨ ਜਾਇਦਾਦ ਨਾ ਹੋਵੇ ਪਰ ਇਹ ਐਡਾ ਵੱਡਾ ਇੱਕ ਪਰਿਵਾਰ ਆ ਜੇ ਉਹਦੇ ਉੱਤੇ ਮਾੜੀ ਜੀ ਵੀ ਕੋਈ ਕੱਚੀ ਗੱਲ ਹੋ ਜਾਂਦੀ ਆ ਹੋ ਗਈ ਤਾਂ ਮਰ ਮੁੜ ਕੇ ਉਹਦਾ ਜਵਾਬ ਦੇਣਾ ਔਖਾ ਇਸ ਕਰਕੇ 11 ਸਾਲ ਹਰ ਚੀਜ਼ ਦੀ ਇਨਵੈਸਟੀਗੇਸ਼ਨ ਕੀਤੀ ਜਾ ਰਹੀ ਆ ਹਰ ਚੀਜ਼ ਜੋੜੀ ਜਾ ਰਹੀ ਆ ਕੜੀ ਨਾਲ ਕੜੀ ਜੋੜੀ ਜਾਂਦੀ ਆ ਇੱਕ ਕੇਸ ਦੇ ਵਿੱਚ ਹੁਣ ਪੂਰੀ ਜਿਹੜੀ ਉਹ ਤਿਆਰ ਕਰਕੇ ਇਨਕੁਆਰੀ ਹੁਣ ਉਹ ਟੂ ਕੋਰਟ ਹੋਏਗੀ ਤੇ ਫਿਰ ਕੋਰਟ ਆ ਜਿਹੜਾ ਉਹਦੇ ਵਿੱਚ ਬਹਿਸ ਹੋਏਗੀ ਸਜ਼ਾ ਸੁਣਾਈ ਜਾਏਗੀ ਕੋਈ ਉਹਨਾਂ ਨੂੰ ਪਹਿਲਾਂ ਕਿਸ ਨੇ ਅਰੈਸਟ ਨਹੀਂ ਕੀਤਾ ਕੋਈ ਉਹਨਾਂ ਦੇ ਪੁੱਛ ਪੁੱਛ ਦਛ ਲਈ ਉਹ ਬੁલાਏ ਨੇ ਉਹ ਜਾਂਦੇ ਆ ਤੇ ਹੁਣ ਉਹਦੇ ਵਿੱਚੋਂ ਜੋ ਵੀ ਈਡੀ ਕੱਢੇਗੀ ਜੋ ਵੀ ਉਹਨਾਂ ਦੇ ਜਾਇਦਾਦ ਦੀਆਂ ਗੱਲਾਂ ਨਿਕਲਣਗੀਆਂ ਇਹ ਚ ਤਾਂ ਕੋਈ ਭੁਲੇਖਾ ਹੀ ਨਹੀਂਗਾ ਵੀ ਉਹਨਾਂ ਨੇ ਵਕ ਵਕ ਚੀ ਸੀਮੰਿਸਟਰਾਂ ਤੋਂ ਚਾਹੇ ਉਹ ਹਰਿਆਣਾ ਦਾ ਸੀਐਮ ਸਰਕਾਰ ਹੋਵੇ ਉਸ ਵੇਲੇ ਲਾਭ ਲਏ ਚਾਹੇ ਉਹਨਾਂ ਨੇ ਬਘੇਲ ਸਾਹਿਬ ਜਿੱਥੇ ਇਹਨਾਂ ਦੀ ਸਰਕਾਰ ਰਹੀ ਛਤੀਸਗੜ ਉਤੋਂ ਇਹਨਾਂ ਦੇ ਇਹਨਾਂ ਦੇ بیٹے ਸੀਐਮ ਦੇ ਨਾਲ ਲੜ ਕੇ ਉਸ ਵੇਲੇ ਸਾਰਾ ਕੁਝ ਕੀਤਾ ਗਿਆ ਇੱਥੇ ਤੱਕ ਕੀ ਮੈਂ ਤੁਹਾਨੂੰ ਇਹ ਤੁਸੀਂ ਹੈਰਾਨ ਹੋਵੋਗੇ ਇਹ ਗੱਲਾਂ ਬਘੇਲ ਸਾਹਿਬ ਨੇ ਆਪ ਦਸੀਆਂ ਜਦੋਂ ਇਨਕੁਆਇਰੀ ਲਈ ਬੁਲਾਇਆ ਗਿਆ ਵੀ ਜਿਹੜੀ ਗਾਂਧੀ ਫੈਮਲੀ ਆ ਚਾਹੇ ਪ੍ਰਿਅੰਕਾ ਗਾਂਧੀ ਹੋਵੇ ਚਾਹੇ ਸੋਨੀਆ ਗਾਂਧੀ ਹੋਵੇ ਚਾਹੇ ਰਾਹੁਲ ਗਾਂਧੀ ਹੋਵੇ ਜਿਹੜੇ ਉਹਨਾਂ ਦੇ ਘਰੇ ਲੋਕ ਕੰਮ ਕਰਦੇ ਆ ਜਿਹੜੇ ਉਹਨਾਂ ਦੇ ਕਮਰ ਸੋਈ ਚ ਕਰਦੇ ਆ ਉਹਨਾਂ ਦੇ ਕੱਪੜਿਆਂ ਤੱਕ ਉਹਨਾਂ ਦੀਆਂ ਬੂਟ ਜਰਾਬਾਂ ਤੱਕ ਉਹਨਾਂ ਦੇ ਕੱਪੜੇ ਇਨਰ ਵੇਅਰ ਵੀ ਜਿਹੜੇ ਨੇ ਬਨਾਣ ਜਿਹਨੂੰ ਕਹਿੰਦੇ ਆ ਇਹਨਾਂ ਨੂੰ ਆਪਣੇ ਇਹ ਚੀਜ਼ਾਂ ਵੀ ਜਿਹੜੀਆਂ ਨੇ ਉਹ ਵੀ ਬਘੇਲ ਸਾਹਿਬ ਸਰਕਾਰ ਦੇ ਉਸ ਵੇਲੇ ਹੁੰਦੇ ਹੋਏ بڑے بڑے ਲੋਕਾਂ ਨੂੰ ਕਹਿ ਕੇ ਭੇਜਦੇ ਰਹੇ ਨੇ ਰਸੋਈਦਾਰ ਰਸੋਈਏ ਦੇ ਕੱਪੜੇ ਵੀ ਜਿਹੜੇ ਉਹ ਬਘੇਲ ਦੇ ਘਰੋਂ ਆਉਂਦੇ ਸੀ ਸੋ ਪੰਜਾਬ ਦੇ ਹਾਲਾਤ ਨੂੰ ਕਿਵੇਂ ਦੇਖਦੇ ਹੋ ਸਰ ਬਾਦਸ਼ਾਹ ਜੀ ਆਇਆਂ ਤਰਨ ਤਾਰਨ ਜੀ ਸਰ ਸਾਹਿਬ ਨੇ ਸਾਰੇ ਇੰਟਰਵਿਊ ਦੇ ਸਵਾਲ ਪੁੱਛੇ ਕਿ ਇਹ ਗੱਤ ਹੋ ਰਹੀ ਹੈ ਦੇਖੋ ਇੱਕ ਗੱਲ ਮੇਰੀ ਸਮਝੋ ਮੈਂ ਜੋ ਜਿਸ ਪਰਿਵਾਰ ਚੋਂ ਆਨਾ ਅਸੀਂ ਉਹ ਪਰਿਵਾਰ ਆ ਜਿਹਨੇ ਪੰਜਾਬ ਦੇ ਵਿੱਚ ਅਤਵਾਦ ਨੂੰ ਖਤਮ ਕੀਤਾ ਮੇਰੇ ਦਾਦਾ ਜੀ ਨੇ ਉਸ ਵੇਲੇ ਆਪਣੀ ਚਾਹੇ ਉਹ ਨਹੀਂ ਰਹੇ ਪਰ ਇਹ ਪੰਜਾਬ ਨੂੰ ਸਮਝਣਾ ਪੰਜਾਬ ਇੱਕ ਬਾਰਡਰ ਸਟੇਟ ਆ ਪੰਜਾਬ ਇੱਕ ਮਿਨੋਰਟੀ ਸਟੇਟ ਆ ਤੇ ਬਹੁਤ ਹਮਲੇ ਆ ਜਿਹੜੇ ਹਮੇਸ਼ਾ ਹੁੰਦੇ ਆ ਬੜੀਆਂ ਤਾਕਤਾਂ ਇਹਨੂੰ ਲੱਗੀਆਂ ਰਹਿੰਦੀਆਂ ਆ ਉਸ ਕਾਰਨ ਨੂੰ ਸਮਝ ਕੇ ਉਰੇ ਦੀ ਸਰਕਾਰ ਆ ਜਿਹੜੀ ਇਹ ਅਨਜਾਨ ਸਰਕਾਰ ਮੈਂ ਤਾਂ ਹਮੇਸ਼ਾ ਕਹਿੰਨਾ ਵੀ ਇੱਕ ਅਨਜਾਨ ਮੁੱਖ ਮੰਤਰੀ ਆ ਜਿਹੜਾ ਉਹ ਪੰਜਾਬ ਨੂੰ ਤੇ ਓਦੋਂ ਬਾਅਦ ਉਸ ਮੁੱਖ ਮੰਤਰੀ ਨੂੰ ਇੰਨੀਆਂ ਪਰਿੰਡਾਂ ਚਿੰਬੜੀਆਂ ਹੋਈਆਂ ਨੇ ਚਾਹੇ ਉਹ ਕੇਜਰੀਵਾਲ ਹੋਵੇ ਉਹ ਸੁਪਰ ਸੀਐਮ ਓਦੋਂ ਬਾਅਦ ਸੁਸੋਦੀਆ ਹੋਵੇ ਉਹ ਇੱਕ ਸੀਐਮ ਉਰੇ ਜੈਨ ਤੁਸੀਂ ਕਿਸੇ ਵੀ ਆ ਮੈਂ ਵੱਡੇ ਚੈਨਲ ਖੜੇ ਆ ਸਾਰੇ ਚੈਨਲਾਂ ਦੇ ਜੇ ਵੱਡੇ ਜਿਹੜੇ ਉਹਨਾਂ ਦੇ ਐਡੀਟਰ ਨੇ ਉਹਨਾਂ ਨੂੰ ਸੱਦ ਕੇ ਜੇ ਕੋਈ ਪਾਲਿਸੀ ਬਾਰੇ ਸਮਝਾਉਂਦਾ ਏ ਤਾਂ ਉਹ ਜੈਨ ਸਮਝਾਉਂਦਾ ਏ ਸਾਡੇ ਮੰਤਰੀ ਸਾਡੇ ਜਿਹੜੇ ਪੰਜਾਬ ਨੇ ਬਣਾਇਆ ਉਹਨਾਂ ਨੂੰ ਕੀ ਹੋ ਗਿਆ ਉਹ ਕੁਝ ਦੱਸ ਨਹੀਂ ਸਕਦੇ ਇਹ ਜੈਨ ਅਰ ਗਿਆ ਕਿ ਕਿਉਂ ਬੈਠੇ ਆ ਇਹ ਇਸੇ ਕਰਕੇ ਬੈਠੇ ਆ ਵੀ ਭਗਵੰਤ ਮਾਨ ਇੱਕ ਕਮਜ਼ੋਰ ਮੁੱਖ ਮੰਤਰੀ ਆ जिने कदे अपने औधा है ओनु समझ ही नहीं आई कि मुख्यमंत्री मेरी मुख्यमंत्रीशिप की है एन्ना ने त तुर जाना 27 ਤੋਂ ਬਾਅਦ ਭਾਈ ਰਹਿ ਤੈਨ ਜਾਣਾ ਹੈ ਪੰਜਾਬ ਚ ਤੇ ਤੂੰ ਉਦੋਂ ਜਵਾਬ ਕੀ ਦੇਵੇਂਗਾ ਜਿਹੜੇ ਤੁਸੀਂ ਵਾਅਦੇ ਕੀਤੇ ਹੋਏ ਸੀ ਉਹਦਾ ਕੀ ਬਣੂਗਾ ਹਜ਼ਾਰ ਹਜ਼ਾਰ ਰੁਪਏ ਤਾਂ ਯਾਰ ਦੇ ਨਹੀਂ ਸਕੇ ਆਪਾਂ ਇਦੋਂ ਬਾਅਦ ਉਹਨਾਂ ਦਾ ਕੀ ਕਵਾਂਗੇ ਆ ਆਹੀ ਪਟਿਆਲੇ ਮੈਂ ਖੜਾ ਰਜਿੰਦਰਾ ਹਸਪੀਟਲ ਆਪਰੇਸ਼ਨ ਇਹ ਹਸਪੀਟਲਾਂ ਦੀ ਗੱਲ ਕਰਦੇ ਆ ਅੱਜ ਜਿੰਦਰਾ ਹਸਪੀਟਲ ਕਿੰਨੀ ਵਾਰ ਤੁਸੀਂ ਕਵਰ ਚ ਕਰ ਚੁੱਕੇ ਹੋ ਵੀ ਆਪਰੇਸ਼ਨ ਕਰਦੇ ਕਰਦੇ ਵਿੱਚ ਜਗਾ ਬਿਜਲੀ ਚਲੀ ਜਾਂਦੀ ਹੈ ਇੱਥੇ ਦੇ ਸਰਦਾਰ ਬਲਬੀਰ ਸਿੰਘ ਜੀ ਮਿਨਿਸਟਰ ਨੇ ਹੈਲਥ ਮਿਨਿਸਟਰ ਮੈਂ ਤੁਹਾਡੇ ਨਾਲ ਹੀ ਉਹ ਸੁਣਦਾ ਰਿਹਾ ਉਹਨਾਂ ਨੇ ਬੇਵਸੀ ਅਫਸਰਾਂ ਨੂੰ ਲਿਜਾ ਕੇ ਡੀਸੀ ਨੂੰ ਲਿਜਾ ਕੇ ਹੋਰ ਕਾਰਪੋਰੇਸ਼ਨ ਦੇ ਚੀਫ ਨੂੰ ਲਿਜਾ ਕੇ ਉਹਨਾਂ ਨੇ ਬੇਵਸੀ ਸਾਬਤ ਕੀਤੀ ਵੀ ਕਿੰਨੀ ਵਾਰ ਮੈਂ ਯਾਰ ਤੁਹਾਨੂੰ ਸਫਾਈ ਕਰਨ ਨੂੰ ਕਹਤਾ ਕਿੰਨੀ ਵਾਰ ਕਹਤਾ ਇੱਥੋਂ ਪਤਾ ਲੱਗਦਾ ਵੀ ਇਹਨਾਂ ਦੀ ਕਮਾਂਡ ਆ ਜਿਹੜੀ ਉਹ ਕਿਤੇ ਕਿਤੇ ਨਾ ਕਿਤੇ ਖਤਮ ਹੋ ਚੁੱਕੀ ਆ ਹੁਣ ਸਭ ਤੋਂ ਵੱਡਾ ਬੇਅਦਵੀ ਦਾ ਇਸ਼ੂ ਸੀ ਉੱਚ ਕੀ ਕੀਤਾ ਅਖੀਰ ਅਖੀਰ ਇਹ ਸੀਬੀ ਸਾਢੇ ਤਿੰਨ ਬਾ ਸਾਲ ਬਾਦ ਬਿੱਲ ਲਿਆਵਾਂਗੇ ਅਖੀਰ ਬਿੱਲ ਲਿਆਂਦਾ ਹੀ ਨਹੀਂ ਇਹਨੂੰ ਕਮੇਟੀ ਨਹੀਂ ਕਹੋਗੇ ਤਾਂ ਕੀ ਕਹੋਗੇ ਐਡਾ ਸੀਰੀਅਸ ਗੱਲ ਮੁੜ ਕੇ ਕਹਿੰਦੇ ਜੀ ਹੁਣ 6 ਮਹੀਨੇ ਇਹਦੇ ਉੱਤੇ ਡਿਸਕਸ਼ਨ ਹੋਊਗੀ ਤੇ ਭਾਈ 6 ਮਹੀਨੇ ਪਹਿਲਾਂ ਡਿਸਕਸ਼ਨ ਕਰਾਉਣ ਤੋਂ ਬਾਅਦ ਬਿੱਲ ਲੈ ਆਉਂਦੇ ਇਸ ਕਰਕੇ ਹਰ ਚੀਜ਼ ਕੋਈ ਸਿਰ ਪੈਰ ਦੀ ਗੱਲ ਨਹੀਂ ਜਿਹੜੀ ਤੁਸੀਂ ਲੈਂਡ ਪੂਲਿੰਗ ਦੀ ਗੱਲ ਕੀਤੀ ਆ ਉਹਦੇ ਵਿੱਚ ਸਿਰਫ ਤੇ ਸਿਰਫ ਮੈਂ ਤੁਹਾਡੇ মিডিਆ ਤੇ ਕਹਿਣਾ ਵੀ ਵੀ ਇਹ ਆਮ ਆਦਮੀ ਪਾਰਟੀ ਵਾਲੇ ਜਵਾਬ ਦੇ ਦੇਣ ਸਾਰਾ ਲੈਂਡ ਪੂਲਿੰਗ ਲੈਂਡ ਜਿਹੜੀ ਪੂਲਿੰਗ ਪਾਲਿਸੀ ਆ ਉਹ ਕੋਈ ਇੰਡਸਟਰੀ ਮਿਨਿਸਟਰ ਨਹੀਂ ਚਲਾ ਰਿਆ ਕੋਈ ਹੋਰ ਨਹੀਂ ਚਲਾ ਰਿਆ ਸਿਰਫ ਸਤਿੰਦਰ ਜੈਨ ਫਿਰ ਮੈਂ ਕਹਿੰਨਾ ਚਾਰ ਦਿਨ ਪਹਿਲਾਂ ਮੀਟਿੰਗ ਹੋਈ ਆ ਜਿੱਥੇ ਸਾਰੇ মিডিਆ ਵਾਲੇ ਸੱਦੇ ਸੀ ਇੱਕ بڑے ਤੋਂ بڑے ਉਹਨਾਂ ਨੂੰ ਜੇ ਅਮਨ ਉਰੜਾ ਵੀ ਸੀ ਉੱਥੇ ਦੂਜੇ ਮਿਨਿਸਟਰ ਵੀ ਸੀ ਕਿਸੇ ਨੂੰ ਬੋਲਣ ਨਹੀਂ ਦਿੱਤਾ ਜੇ ਕਿਸੇ ਨੇ ਉਹਦੀ ਗੱਲ ਕੀਤੀ ਆ ਤਾਂ ਜੈਨ ਨੇ ਕੀਤੀ ਆ ਤੇ ਸਤਿੰਦਰ ਜੈਨ ਅਰਗੇ ਠੱਗ ਚੋਰ ਜਿਹੜੇ ਜੇਲ੍ਹਾਂ ਚ ਰਹਿ ਕੇ ਆਏ ਤੇ ਹਾਰ ਜੇਲ੍ਹ ਚੋਂ ਰਹਿ ਕੇ ਆਏ ਆ ਅੱਜ ਉਹ ਯਾਰ ਪੰਜਾਬ ਦੀਆਂ ਕੋਠੀਆਂ ਦਾ ਅੱਜ ਉਹ ਸਾਡੇ ਯਾਰ ਇੱਕ ਕਿਸਾਨਿਆਂ ਦੀ ਜ਼ਮੀਨ ਦਾ ਸਾਡੀ ਜਿਹੜੀ ਮਾਂ ਐ ਇੱਕ ਮਾਂ ਜੰਮਣ ਵਾਲੀ ਇੱਕ ਮਾਂ ਜ਼ਮੀਨ ਜੇ ਉਹ ਜ਼ਮੀਨਾਂ ਦਾ ਫੈਸਲਾ ਦਿੱਲੀੋਂ ਆ ਕੇ ਸਤਿੰਦਰ ਜੈਨ ਅਰਗੇ ਕਰੂਗਾ ਬਿਲਕੁਲ ਨਹੀਂ ਕਰਨ ਦਿੰਦੇ ਬਿਲਕੁਲ ਨਹੀਂ ਕਰਨ ਦਿੰਦੇ ਸਤਿੰਦਰ ਜੈਨ ਹੁਣੇ ਜਿੱਥੇ ਲੱਭ ਗਏ ਮੇਰੇ ਅਰਗੇ ਨੂੰ ਜੇ ਪਤਾ ਲੱਗ ਗਿਆ ਕਿ ਤင်း ਪੰਜਾਬ ਚ ਇਹਦੀਆਂ ਨਾਪਦੀੜਾਂ ਪਵਾਈਆਂ ਇਹ ਨਾ ਤੈਨੂੰ ਚੱਪਲਾਂ ਲਾ ਕੇ ਭਜਦਾ ਦੇਖੂਗਾ ਮੈਂ ਤੈਨੂੰ ਇੰਨਾ ਕਹਿ ਦਿੰਦਾ ਆਖਰੀ ਕੁਸਟ ਕਿੰਨੇ ਨਹੀਂ ਜਿਵੇਂ ਕਿ ਡਰੱਗਸ ਦੇ ਨਾਲ ਨੌਜਵਾਨ ਮਾਰ ਰਹੇ ਉਹਨਾਂ ਦੇ ਘਰ ਆ ਰਹੇ ਤੁਸੀਂ ਵੀ ਤਰ ਪੰਜਾਬ ਤੋਂ ਆਂਦੇ ਆ ਕਿ ਤੁਸੀਂ ਉਹਨਾਂ ਨੌਜਵਾਨਾਂ ਦੇ ਘਰ ਜਾਓਗੇ ਜਿਵੇਂ ਕਿ ਪਿਛਲੇ ਦਿਨੀ ਕਮਦੀ ਆਇਆ ਉਹੀ ਟਰੱਕ ਤੇ ਨਾਲ ਉਹਦਾ ਨਾ ਜਾਣਾ ਪਵੇ ਯਾਰ ਇਹ ਜੇ ਘਰਾਂ ਚ ਨਾ ਕਿਸੇ ਦੀ ਮੌਤ ਹੋਵੇ ਮੈਂ ਤਾਂ ਉਹ ਬੰਦਾ ਐ ਜਿਹਨੇ ਪੰਜਾਬ ਚ ਉਸ ਵੇਲੇ 2009 ਚ ਪਟਿਆਲੇ ਵੀ ਮੈਨੂੰ ਯਾਦ ਮੈਂ ਤਾਂ ਉਸ ਵੇਲੇ ਘਰ ਘਰ ਜਾ ਕੇ ਹੋਕਾ ਦਿੱਤਾ ਸੀ ਵੀ ਇਕੱਠੇ ਹੋ ਜਓ ਇਕੱਠੇ ਹੋ ਜਓ ਇਹ ਮੂਹਰੇ ਦਿਖ ਰਹੇ ਆ ਸੀ ਮੈਨੂੰ ਮੈਂ 45 ਦਿਨ 1500 ਕਿਲੋਮੀਟਰ ਜਾ ਕੇ ਮੈਂ ਘਰ ਘਰ ਕੁੰਡਾ ਖੜਕਾਇਆ ਸੀ ਵੀ ਇਕੱਠੇ ਹੋ ਜਓ ਪਰ ਉਸ ਵੇਲੇ ਮੇਰੀ ਗੱਲ ਨਹੀਂ ਸੁਣੀ ਉਹ ਸਾਹਮਣਾ ਕਰਨਾ ਪੈ ਰਿਹਾ ਪਰ ਇਹਨੂੰ ਇਹ ਮੁੱਦਾ ਐਸਾ ਹੈ ਇਹਦੇ ਉੱਤੇ ਸਿਆਸਤ ਨਹੀਂ ਕਰ ਹੋਣੀ ਹੋਰ ਮੁੱਦੇ ਬਥੇਰੇ ਆ ਸਿਆਸਤ ਨਸ਼ੇ ਵਾਲਾ ਮੈਂ ਜੋ ਕਹਿ ਰਿਹਾ ਸਰਕਾਰ ਕਰ ਰਹੀ ਆ ਮੈਂ ਕਹਿੰਦਾ ਬਹੁਤ ਕੋਸ਼ਿਸ਼ ਕਰ ਰਹੀ ਆ ਕੋਈ ਵੀ ਸਰਕਾਰ ਆ ਉਹ ਕੋਸ਼ਿਸ਼ ਕਰੂਗੀ ਇਹਦੇ ਉੱਤੇ ਮੈਂ ਕਦੇ ਨਾ ਸਿਆਸਤ ਕੀਤੀ ਆ ਨਾ ਮੈਂ ਇਸ ਗਲਤੀ ਸਿਆਸਤ ਕਰੂੰਗਾ। ਕਰਮਜੀਤ ਸਿੰਘ ਚੀਆ ਦੇ ਕਾਰਵਾਈ ਕੀਤੀ ਆ ਡਰੱਗਸ ਦੇ ਮਾਮਲੇ ਤੁਸੀਂ ਕਿਵੇਂ ਦੇਖਦੇ ਹੋ? ਕਿਉਂਕਿ ਕਹਿੰਦੇ ਕਿ ਬੜੀ ਮੱਛੀ ਮੱਛਲੀ ਫੜੀ। ਉਹ ਯਾਰ ਉਹ ਚ ਮਾੜੀ ਗੱਲ ਤਾਂ ਇੱਕੋ ਹੀ ਹੋਈ ਨਾ। ਨਸ਼ੇ ਤੇ ਤਾਂ ਕਾਰਵਾਈ ਕੀਤੀ ਹੋਈ ਨਾ। ਆਹੀ ਪਟਿਆਲੇ ਜੇਲ੍ਹ ਚ ਬੰਦ ਸੀ ਜਦੋਂ ਨਸ਼ੇ ਦੀ ਸੀ। ਉਦੋਂ ਤਾਂ ਉਹਦੇ ਤੇ ਉਹਨੂੰ ਬੇਲ ਮਿਲ ਕੇ ਉਹਨੂੰ ਬਾਹਰ ਕੱਢਤਾ ਇਹ ਸਰਕਾਰ ਨੇ। ਅੱਜ ਤਾਂ ਡੀਏ ਦਾ ਕੇਸ ਆ। ਇਹੀ ਤਾਂ ਰੋਣਾ ਏ ਵੀ ਅੱਜ ਉਹਨੂੰ ਨਸ਼ੇ ਦੇ ਕੰਮ ਚੋਂ ਕੱਢ ਕੇ ਉਹਤੇ ਵਾਧੂ ਜਾਇਦਾਦ ਜਿਹੜਾ ਏ ਉਹਦਾ ਕੇਸ ਪਾਤਾ। ਨਸ਼ੇ ਜਿਹੜਾ ਉਹਨੂੰ ਬਚਾ ਲਿਆ ਗੱਲ ਤਾਂ ਰੌਣਾ ਤਾਂ ਇਹੀ ਆ ਵੀ ਉਹਦੀ ਮਦਦ ਕਰਤੀ ਹਸਤਾਈ ਜੀ ਕੀ ਦੇਖ ਲਓਗੇ ਕਾਲੀ ਦਲ ਤੇ ਪੰਜ ਪਾ ਦਾ ਕੋਈ ਜੱਤ ਜੋੜ ਨਹੀਂ ਨਹੀਂ ਭਾਜੀਪੀ ਗੱਠ ਜੋੜ ਕਹਿੰਦਾ ਜੀ ਇਕੱਲੇ ਭਾਜੀਪੀ ਦੀ ਸਰਕਾਰ ਬਣੂਗੀ ਡਬਲ ਇੰਜਨ ਦੀ ਸਰਕਾਰ ਬਣੂਗੀ ਹਰ ਬੰਦਾ ਇਹਨੂੰ ਪਤਾ ਹੈ ਵੀ ਮੋਦੀ ਜੀ ਅੱਜ ਤੀਜੀ ਤੀਜੀ ਵਾਰ ਸਰਕਾਰ ਦੇਸ਼ ਬਣੀ ਆ ਅੱਜ 20 ਸੂਬਿਆਂ ਅੱਜ ਅਸੀਂ ਲੋਕਾਂ ਦੀ ਨਬਜ ਸਮਝਦੇ ਆ ਅੱਜ ਲੋਕ ਨੇ ਜਿਹੜੇ ਉਹ 100% ਮੈਂ ਤੁਹਾਨੂੰ ਕਹਿੰਦਾ 27 ਚ ਮੰਨ ਲੋਕ ਬਣਾ ਚੁੱਕੇ ਆ ਜਿਹੜੇ ਰਹਿ ਗਏ ਉਹ 27 ਤੱਕ ਮੰਨ ਬਣਾ ਲੈਣਗੇ ਠੋਕ ਬਜਾ ਕੇ ਬੀਜੇਪੀ ਦੀ ਸਰਕਾਰ ਬਣੂਗੀ ਪੰਜਾਬ ਵਿੱਚ